ਕਿਸ ਵੇਰੇ ਦੁਕਾਨ ਤੇ ਆਏ ਆ ਚੋਰੀ ਹੋਈ ਆ ਆ ਇੱਕ ਛੋਟਾ ਜਿਹਾ ਠੇਕ ਉਹਨਾਂ ਨੇ ਕਰਕੇ ਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸੀਗਾ ਇੱਥੇ ਘੱਟੋ ਘੱਟ 25-30 ਕਿਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ ਲੱਖ ਰੁਪਿਆ ਇਸ ਗੱਲੇ 'ਚ ਅਸੀਂ 50 ਹਜ਼ਾਰ ਉਸ ਗੱਲੇ ਸੀ ਟੋਟਲ 1.5 ਲੱਖ ਰੁਪਿਆ ਕੈਸ਼ ਸੀ ਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਜੇ ਵੀ ਸ਼ੌਪ ਹੈਗੀ ਹੈ ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਰੋਬਰੀ ਹੋਈ ਹੈ ਜਿਹੜੀ ਹੈਗੀ ਜੁਵਲਿੰਗ ਸ਼ੌਪ ਦੇ ਵਿੱਚ ਇਹਦੇ ਹੈਗੀ ਹੈ ਕਿਤੇ ਆਏ ਆ ਬਾਕੀ ਵੀ ਵੈਰੀਫਾਈ ਕਰਦੇ ਤੁਸੀਂ ਵੇਲੇ ਦੁਕਾਨ ਤੇ ਆਏ ਆ ਤਾਂ ਸਾਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਆ ਇੱਕ ਛੋਟਾ ਜਿਹਾ ਛੇਕ ਉਹਨਾਂ ਨੇ ਕਰਕੇ ਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸਿੰਗਾ ਇੱਥੇ ਘੱਟੋ ਘਾਟ 25 30 ਕਿਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਗੱਲੇ 'ਚ ਪੈਸੇ ਵੀ ਸੀਗੇ ਲੱਖ ਰੁਪਇਆ ਇਸ ਗੱਲੇ 'ਚ ਅਸੀਂ 50 ਹਜ਼ਾਰ ਉਸ ਗੱਲੇ 'ਚ ਸੀ ਟੋਟਲ 1.5 ਲੱਖ ਰੁਪਇਆ ਕੈਸ਼ ਸੀ ਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਸਰ ਪਤਾ ਨ ਕੋਈ ਸੀ ਸੀਸੀਟੀਵੀ ਲੜਾਈ ਸਾਹਮਣੇ ਸੀਸੀਟੀਵੀ ਇੱਕ ਉਹਦੇ ਵਿੱਚ ਫੁਟੇਜ ਮਿਲੀ ਹੈ ਬਾਕੀ ਉਹ ਡੀਵੀਆਰ ਨਾਲ ਲਾ ਕੇ ਲੈ ਗਏ ਆ ਸਰ ਕਿੰਨੇ ਕ ਬੰਦੇ ਸੀ ਜਿਹੜੇ ਤਿੰਨ ਬੰਦੇ ਆਏ ਆ ਜੀ ਫੁਟੇਜ 'ਚ ਸਭ ਜਿਸ ਤਰ੍ਹਾਂ ਉਹਨਾਂ ਨੇ ਇਹ ਬਿਨਾ ਲੋਕ ਤੋੜੇ ਉਹਨੂੰ ਬੈਂਡ ਕਰਕੇ ਤੇ ਲੱਗਦਾ ਨਹੀਂ ਵੀ ਕਿਤੇ ਕੋਈ ਕੋਈ ਥੇਤੀ ਬੰਦੇ ਦਾ ਕੰਮ ਹੋ। ਹੋ ਵੀ ਸਕਦਾ ਜੀ ਕੁਝ ਕਿਹਾ ਨਹੀਂ ਜਾ ਸਕਦਾ ਇਸ ਬਾਰੇ। ਬਾਕੀ ਅਫਸਰ ਤਫਤੀਸ਼ ਕਰਨਗੇ ਤੇ ਪਤਾ ਲੱਗੇਗਾ। ਕਿੰਨੇ ਕਿੰਨੇ ਕੰਨ ਸਾਨੂੰ ਹੋਏ? ਟੋਟਲ ਸਰ ਜੀ ਹੋ ਹੀ ਗਿਆ 20 ਤੋਂ 25 ਲੱਖ ਰੁਪਏ ਦਾ। ਸਰ ਦਿਨ ਦਿਹਾੜੇ ਇਦਾਂ ਕ੍ਰਾਈਮ ਹੋਣਾ ਕਿੱਦਾਂ ਵੀ? ਦਿਨੇ ਨਹੀਂ ਹੋਇਆ ਇਹ ਦਿਨੇ ਨਹੀਂ ਜੀ ਹੋਇਆ ਰਾਤ ਨੂੰ ਹੋਇਆ ਵਾ। ਕੰਮ ਲਈ ਉਹਨਾਂ ਨੇ ਟੀਚਰ ਨੇ ਬੁਣੇ ਧਿਆਨ ਮਾਰੂਗੇ। ਅੱਗੇ ਤੇ ਅਸੀਂ ਸਰ ਕੱਲ ਵੀ ਇੱਕ ਛਾਡੇ ਵੀ ਇਸ ਤਰ੍ਹਾਂ ਦਾ ਸੁਨੇੜੇ ਦੇ ਗੰਦ ਤੋਂ ਲੋਕ ਨਹੀਂ ਕਿਸ ਤਰ੍ਹਾਂ ਦੇ। ਮੈਂ ਤੁਹਾਡੇ ਮੂੰਹੋਂ ਹੀ ਸੁਣ ਹੋਇਆ ਹੋਊਗਾ ਮੈਨੂੰ ਪਤਾ ਨਹੀਂ ਇਸ ਬਾਰੇ ਪ੍ਰਸ਼ਾਸਨ ਕੋ ਕੀ ਮੰਗ ਕਰੇ ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਸਾਨੂੰ ਮਤਲਬ ਅਫਸਰ ਦੋਸ਼ੀਆਂ ਨੂੰ ਫੜਨ ਤੇ ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ ਕੇ ਵੀ ਸ਼ਾਪ ਹੈਗੀ ਹੈ ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਰੋਬਰੀ ਹੋਈ ਹੈ ਜਿਹੜੀ ਹੈਗੀ ਜੁਐਲਰੀ ਸ਼ਾਪ ਦੇ ਵਿੱਚ ਇਹਦੇ ਹੈਗੀ ਹੈ ਤੇ ਮੌਕੇ ਤੇ ਆਏ ਆ ਬਾਕੀ ਵੈਰੀਫਾਈ ਕਰਾਂਗੇ ਸਿਰਫ ਇਹ ਪਤਾ ਲੱਗਾ ਕਿੰਨਾ ਕੁ ਨੁਕਸਾਨ ਹੋਇਆ ਸਾਰਾ ਇਹ ਜਿਹੜਾ ਹੈ ਨਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ ਮੈਂ ਤੁਹਾਨੂੰ ਦੱਸਦਾ ਜੀ ਇਨਵੈਸਟੀਗੇਸ਼ਨਲ ਸਟੇਜ ਹੈ ਅਜੇ ਆਈ ਹੀ ਹੈਗੀਆਂ ਵੇਖਿਓ ਸਾਰਾ ਸੈਸ ਕਰਕੇ ਫਿਰ ਤੁਹਾਨੂੰ ਦੱਸਾਂ ਕੋਈ ਜਨ ਕਿਸੇ ਕੈਮਰਾ ਆਇਆ ਸਾਹਮਣੇ ਦੇਖੋ ਮੈਂ ਤੁਹਾਨੂੰ ਫੇਰ ਉਹੀ ਰਿਪੀਟ ਕਰ ਰਿਹਾ ਕਿ ਮੈਂ ਕੋਈ ਐਸੀ ਡਿਟੇਲ ਆਪਣੇ ਕੇਸ ਦੀ ਸ਼ੇਅਰ ਨਹੀਂ ਕਰੂੰਗਾ ਜਿਹਦਾ ਮੇਰੀ ਜਿਹੜੇ ਕੇਸ ਨਾਲ ਸਿਰਫ ਐਸੇ ਪਤਾ ਲੱਗਾ ਕਿ ਕਿੰਨੇ ਕੁ ਵੱਡਾ ਰੈਮ ਸੀ ਕਿੰਨੇ ਕੁ ਮੁੰਡੇ ਆਇਆ ਥੋੜਾ ਫੇਰ ਉਹੀ ਗੱਲ ਹੈਗੀ ਐ ਇਨੀਸ਼ੀਅਲ ਸਟੇਜ ਆ ਆਇਆ ਮੌਕਾ ਵੇਖਿਆ ਹੈਗਾ ਆ ਤੁਹਾਨੂੰ ਬਹੁਤ ਜਲਦੀ ਇਹ ਕੇਸ ਸਟੇਸ ਕਰਕੇ ਦੱਸਾਂ ਥੈਂਕ ਯੂ ਬੇਟ ਕਿਸ ਮੇਰੇ ਦੁਕਾਨ ਤੇ ਆਏ ਆ ਚੋਰੀ ਹੋਈ ਆ ਆ ਇੱਕ ਛੋਟਾ ਜਿਹਾ ਠੇਕ ਉਹਨਾਂ ਨੇ ਕਰਕੇ ਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸੀਗਾ ਇੱਥੇ ਘੱਟੋ ਘਾਟ 25-30 ਕਿਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ ਲੱਖ ਰੁਪਿਆ ਇਸ ਗੱਲੇ 'ਚ ਅਸੀਂ 50 ਹਜ਼ਾਰ ਉਸ ਗੱਲੇ ਸੀ ਟੋਟਲ 1.5 ਲੱਖ ਰੁਪਿਆ ਕੈਸ਼ ਸੀ ਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਇਹ ਵੀ ਸ਼ੌਪ ਹੈਗੀ ਹੈ ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਰੋਬਰੀ ਹੋਈ ਹੈ ਜਿਹੜੀ ਹੈਗੀ ਜੁਵਲਿੰਗ ਸ਼ੌਪ ਦੇ ਵਿੱਚ ਇਹਦੇ ਹੈਗੀ ਹੈ ਕਿਤੇ ਆਏ ਆ ਬਾਕੀ ਵੈਰੀਫਾਈ ਕਰਾਂ ਜਿਸ ਮੇਰੇ ਦੁਕਾਨ ਤੇ ਆਏ ਆ ਤਾਂ ਸਾਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਆ ਇੱਕ ਛੋਟਾ ਜਿਹਾ ਛੇਕ ਉਹਨਾਂ ਨੇ ਕਰਕੇ ਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸਿੰਗਾ ਇੱਥੇ ਘੱਟੋ ਘਾਟ 25 30 ਕਿਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਗੱਲੇ ਚ ਪੈਸੇ ਵੀ ਸੀਗੇ ਲੱਖ ਰੁਪਇਆ ਇਸ ਗੱਲੇ ਚ ਅਸੀਂ 50 ਹਜ਼ਾਰ ਉਸ ਗੱਲੇ ਸੀ ਟੋਟਲ 1.5 ਲੱਖ ਰੁਪਇਆ ਕੈਸ਼ ਸੀ ਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਸਰ ਪਤਾ ਲੱਗ ਸੀ ਸੀਸੀਟੀਵੀ ਲੜਾਈ ਸਾਹਮਣੇ ਸੀਸੀਟੀਵੀ ਇੱਕ ਉਹਦੇ ਵਿੱਚ ਫੁਟੇਜ ਮਿਲੀ ਹੈ ਬਾਕੀ ਉਹ ਡੀਵੀਆਰ ਨਾਲ ਲਾ ਕੇ ਲੈ ਗਏ ਆ ਸਰ ਕਿੰਨੇ ਕੁ ਬੰਦੇ ਸੀ ਜਿਹੜੇ ਤਿੰਨ ਬੰਦੇ ਆਏ ਆ ਜੀ ਫੁਟੇਜ ਚ ਸਭ ਜਿਸ ਤਰ੍ਹਾਂ ਉਹਨਾਂ ਨੇ ਇਹ ਬਿਨਾਂ ਲੋਕ ਤੋੜੇ ਉਹਨੂੰ ਬੈਂਡ ਕਰਕੇ ਤੇ ਲੱਗਦਾ ਨਹੀਂ ਵੀ ਕਿਸੇ ਕੋਈ ਕੋਈ ਥੇਕੀ ਬੰਦੇ ਦਾ ਕੰਮ ਹੋ। ਹੋ ਵੀ ਸਕਦਾ ਜੀ ਕੁਝ ਕਿਹਾ ਨਹੀਂ ਜਾ ਸਕਦਾ ਇਸ ਬਾਰੇ। ਬਾਕੀ ਅਫਸਰ ਤਫਤੀਸ਼ ਕਰਨਗੇ ਤੇ ਪਤਾ ਲੱਗੇਗਾ। ਕਿੰਨੇ ਦਿਨ ਤੁਹਾਨੂੰ ਹੋਏ? ਟੋਟਲ ਸਰ ਜੀ ਹੋ ਹੀ ਗਿਆ 20 ਤੋਂ 25 ਲੱਖ ਰੁਪਏ ਦਾ। ਸਰ ਦਿਨ ਦਿਹਾੜੇ ਇਦਾਂ ਕ੍ਰਾਈਮ ਹੋਣਾ ਕਿੱਦਾਂ ਵੀ? ਦਿਨੇ ਨਹੀਂ ਹੋਇਆ ਇਹ ਦਿਨੇ ਨਹੀਂ ਜੀ ਹੋਇਆ ਰਾਤ ਨੂੰ ਹੋਇਆ ਵਾ। ਕੰਮ ਲਈ ਉਹਨਾਂ ਨੇ ਸਿਰ ਤੇ ਬਣੇ ਧਿਆਨ ਮਾਰੋਗੇ। ਅੱਗੇ ਤੇ ਅਸੀਂ ਸਰ ਕੱਲ ਵੀ ਇੱਕ ਛਾਡੇ ਦੀ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੇ ਘਰਾਂ ਤੋਂ ਲੋਕੀ ਕਿਸ ਤਰ੍ਹਾਂ ਤਰੀਕਾ ਮੈਂ ਤੁਹਾਡੇ ਮੂੰਹੋਂ ਹੀ ਸੁਣ ਰਿ ਹੋਇਆ ਹੋਊਗਾ ਮੈਨੂੰ ਪਤਾ ਨਹੀਂ ਇਸ ਬਾਰੇ ਪ੍ਰਸ਼ਾਸਨ ਕੋ ਕੀ ਮੰਗ ਕਰੇ ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਸਾਨੂੰ ਮਤਲਬ ਅਫਸਰ ਦੋਸ਼ੀਆਂ ਨੂੰ ਪੜਨ ਤੇ ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ ਕੇ ਵੀ ਸ਼ਾਪ ਹੈਗੀ ਹੈ ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਰੋਬਰੀ ਹੋਈ ਹੈ ਜਿਹੜੀ ਹੈਗੀ ਜੋਲੀ ਸ਼ਾਪ ਦੇ ਵਿੱਚ ਇਹਦੇ ਹੈਗੀ ਹੈ ਤੇ ਮੌਕੇ ਤੇ ਆਏ ਆ ਬਾਕੀ ਵੈਰੀਫਾਈ ਕਰ ਸਰ ਕੁਝ ਪਤਾ ਲੱਗਾ ਕਿੰਨਾ ਕੁ ਦਾ ਨੁਕਸਾਨ ਹੋਇਆ ਸਾਰਾ ਇਹ ਜਿਹੜਾ ਹੈ ਨਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ ਮੈਂ ਤੁਹਾਨੂੰ ਦੱਸਦਾ ਜੀ ਇਨਵੈਸਟੀਗੇਸ਼ਨਲ ਸਟੇਜ ਹੈ ਜੇ ਹਜੇ ਆਈ ਹੀ ਹੈਗੀਆਂ ਵੇਖੇ ਸਾਰਾ ਸੈਸ ਕਰਕੇ ਫਿਰ ਤੁਹਾਨੂੰ ਦੱਸਾਂ ਕੋਈ ਜਨਸੀ ਕੈਮਰਾ ਆਇਆ ਸਾਹਮਣੇ ਦੇਖੋ ਮੈਂ ਤੁਹਾਨੂੰ ਫਿਰ ਉਹੀ ਰਿਫਲੈਕਟ ਕਰ ਰਿਹਾ ਕਿ ਮੈਂ ਕੋਈ ਐਸੀ ਡਿਟੇਲ ਆਪਣੇ ਕੇਸ ਦੀ ਸ਼ੇਅਰ ਨਹੀਂ ਕਰੂੰਗਾ ਜਿੰਨਾ ਮੇਰੀ ਜਿਹੜੇ ਕੇਸ ਨਾਲ ਸਿਰਫ ਐਸੇ ਪਤਾ ਲੱਗਾ ਕਿ ਕਿੰਨੇ ਕੁ ਵਦ ਰੈਮਸੀ ਕਿੰਨੇ ਕੁ ਮੁੰਡੇ ਆਇਆ ਥੋੜਾ ਫਿਰ ਉਹੀ ਗੱਲ ਹੈਗੀ ਆ ਇਨੀਸ਼ੀਅਲ ਸਟੇਜ ਆ ਆਇਆ ਮੌਕਾ ਵੇਖਿਆ ਹੈਗਾ ਆ ਤੁਹਾਨੂੰ ਬਹੁਤ ਜਲਦੀ ਇਹ ਕੇਸ ਸਟੇਸ ਕਰਕੇ ਦੱਸਾਂ ਥੈਂਕ ਯੂ ਜੀ